ਕੀ ਹਾਲ ਚਾਲ ਆ?
ਇੱਕ ਆ ਆ ਗਿਆ ਟੈਟੂਆਂ ਵਾਲਾ ਮੁੰਡਾ, ਇਹਦੀ ਉਹ ਘਾਟ ਸੀਗੀ।
ਠੀਕ ਠਾਕ ਹੋ? ਤੇ ਮੇਰੇ ਭੈਣ ਭਰਾ ਸਾਰੇ ਮੈਨੂੰ follow ਕਰੋ, ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ। ਬਹੁਤ ਸਾਰੇ ਕਮੈਂਟਾਂ 'ਚ ਕਿਹਾ ਜਾਂਦਾ ਬਈ ਕੋਮਲ, ਤੁਸੀਂ ਵੀਡੀਓ ਬਣਾਉਣੀ ਕਾਹਤੋਂ ਛੱਡਤੀ? ਬਈ ਵੈਸੇ ਬਣਾਉਣ ਨੂੰ ਮਨ ਨਹੀਂ ਕਰਦਾ, ਪਰ ਹੁਣ ਤੁਹਾਡੇ ਲਈ।
ਅਸੀਂ ਤਾਂ ਠੀਕ ਆ ਮੇਰਾ ਵੀਰ, ਤੂੰ ਐਂ ਦੱਸ, ਤੇਰਾ ਮੂੰਹ ਇੰਨਾ ਸੋਜਿਆ ਜਿਹਾ ਕਾਹਤੋਂ ਪਿਆ? ਕਿਤੇ ਭਰਿੰਡਾਂ ਭਰੂਟਾਂ ਤਾਂ ਨਹੀਂ ਲੜਾ ਲੀਆਂ? ਉੱਪਰੋਂ ਰਹਿੰਦਾ ਖੂੰਦਾ ਮੂੰਹ ਤੇ ਖਾਤੇ ਮਾਰੀ ਬੈਠਾਂਗਾ ਸੁੱਖ ਟੱਟੀਏ ਵਾਂਗੂ। ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਇਹ ਕੱਲੇ ਮੂੰਹ ਤੇ ਹੀ ਨੇ ਜਾਂ ਕਿ ਕੱਚਿਆਂ ਤੇ ਵੀ ਬਣਾਏ ਹੋਏ ਨੇ? ਨਾਲੇ ਕਿਹੜਾ ਕਹਿੰਦਾ ਤੈਨੂੰ ਕੌੜ ਕਰ ਲਿਆ ਜਾਂ ਵੀਡੀਓਆਂ ਨੂੰ ਨਾ ਪਾਇਆ ਕਰ ਮੇਰਾ ਵੀਰ, ਨਾ ਪਾਇਆ ਕਰ, ਇਹ ਚੀਜ਼ਾਂ ਤੁਹਾਡੇ ਲਈ ਨਹੀਂ ਬਣੀਆਂ, ਅਸੀਂ ਨਹੀਂ ਦੇਖਣੀਆਂ ਚਾਹੁੰਦੇ ਤੇਰੀਆਂ ਵੀਡੀਓਆਂ। ਚੜਾਈ ਆ ਯਾਰ ਇਹਨਾਂ ਦੀ। ਮਿੱਤਰ ਪਿਆਰਿਓ, ਤੁਸੀਂ ਤਾਂ ਮੈਨੂੰ ਕਦੇ ਕਿਹਾ ਨਹੀਂ ਵੀ ਵੀਡੀਓ ਇੰਨੀ ਲੇਟ ਕਾਹਤੋਂ ਪਾਈ ਆ, ਨਾ ਸਾਡੀਆਂ ਵੀਡੀਓਆਂ ਨੂੰ ਕਦੇ ਕਰਦੇ ਹੋ ਸ਼ੇਅਰ। ਕਰ ਦਿਆ ਕਰੋ ਯਾਰ ਸ਼ੇਅਰ, ਇਹੋ ਜਿਹਿਆਂ ਨੂੰ ਤਾਂ ਬਥੇਰਾ ਲਾਈਕ ਤੇ ਲਾਈਕ ਤੇ ਕਮੈਂਟ ਤੇ ਕਮੈਂਟ ਕਰ ਦਿੰਦੇ ਹੋ। ਸਾਡੇ ਫਿਰ ਪਤਾ ਨਹੀਂ ਤੁਹਾਨੂੰ ਇਹੋ ਜਿਹਾ ਕਿਹੜਾ ਚੰਬੜ ਜਾਂਦਾ, ਖਾਨੇ ਹੱਥ ਦੁਖਣ ਲੱਗ ਜਾਂਦੇ ਨੇ। ਮੈਨੂੰ ਤਾਂ।